ਇਹ ਹੱਬ ਮੈਂ ਇਸ ਕਰਕੇ ਕਿਹਾ ਕਿ ਕਿੰਨੇ ਪੁਆਇੰਟ ਆ। ਆਮ ਅਸੀਂ ਚੋਆਂ ਦੇ ਵਿੱਚ ਜਿਹੜੀ ਅੱਜ ਤੱਕ ਮਾਈਨਿੰਗ ਕੀਤੀ ਆ, ਇੱਕ ਪੁਆਇੰਟ, ਦੋ ਪੁਆਇੰਟ ਏਦਾਂ ਅੱਗੇ ਅੱਗੇ ਜਾਂਦੇ ਆ, ਔਰ ਐਸੇ ਹੀ ਜਗ੍ਹਾ ਦੇ ਉੱਤੇ ਤੁਸੀਂ ਰੇਤਾ ਜਿਹੜੀ ਚੁੱਕਣ ਵਾਲੇ ਤੁਸੀਂ ਕਿੰਨੇ ਪੁਆਇੰਟ ਆ, ਮੇਰਾ ਖਿਆਲ ਹੈ ਬਾਰਾਂ ਤੇਰਾਂ ਪੁਆਇੰਟ ਆ। ਇਹਦਾ ਮਤਲਬ ਕਿੰਨੀ ਵੱਡੇ ਪੱਧਰ ਤੇ ਮਾਈਨਿੰਗ ਹੁੰਦੀ ਹੈ।
ਅੱਛਾ, ਸਵਰਗ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਇਸ ਚੋਅ ਦੇ ਵਿੱਚ ਰੇਤਾ ਦੇ ਨਾਲ ਨਾਲ ਮਿੱਟੀ ਵੀ ਜਿਹੜੀ ਅਵੇਲੇਬਲ ਹੈ ਜੀ, ਮਿਲਦੀ ਹੈ।
ਮਿੱਟੀ ਵੀ ਤੁਸੀਂ ਅਸੀਂ ਪਿੱਛੇ ਦੇਖ ਕੇ ਆਏ ਆ, ਜਾਂਦੇ ਹੋਏ ਦਿਖਾ ਵੀ ਦਿੰਦੇ ਆ
ਲੋਕ ਕਹਿ ਦਿੰਦੇ ਆ ਕਿ ਯਾਰ ਭਾਜੀ ਇੱਥੇ ਫਲਾਨਾ ਲੀਡਰ ਇੱਥੇ ਕਰਾ ਰਿਹਾ, ਫਲਾਨੇ police ਅਫਸਰ ਦੀ ਮਿਲੀ ਭੁਗਤ ਦੇ ਨਾਲ ਹੋ ਰਿਹਾ ਜੀ, ਪਰ ਮੋਹਰੇ ਆਉਣ ਤੋਂ ਲੋਕ ਕੰਨੀ ਕਤਰਾਉਂਦੇ ਨੇ। ਪਰ ਚਲੋ ਸੇਫਟੀ ਪਰਪਸ ਵੱਲੋਂ ਆਪਾਂ ਆਮ ਲੋਕਾਂ ਦੀ ਦੇਖੀਏ ਤਾਂ ਇੱਕ ਉਹਨਾਂ ਦਾ ਬਣਦਾ ਵੀ ਹੈ। ਲੋਕ ਕਹਿੰਦੇ ਆ ਕਿ ਭਾਈ ਤੁਸੀਂ ਕਵਰੇਜ ਕਰ ਦੇਣੀ, ਅਸੀਂ ਮੋਹਰੇ ਆ ਕੇ ਸੱਚਾਈ ਬੋਲ ਦੇਣੀ ਹੈ। ਪਰ ਜਿਹੜੀ ਉਹ ਢਿੱਡ ਪੀੜ ਹੁੰਦੀ ਆ ਰਾਜਨੀਤਿਕ ਲੀਡਰ ਦੇ, ਜਿਹੜੇ ਇੱਥੋਂ ਦੇ ਮੌਜੂਦਾ ਐਮਐਲਏ ਕਹਿ ਲਓ, ਐਮਪੀ ਕਹਿ ਲਓ, ਜਾਂ ਜਿਹੜੇ ਹੋਰ ਜਿਹੜੇ ਇੱਥੋਂ mining department ਆ ਜਾਂ ਇੱਥੋਂ ਦਾ ਜਿਹੜਾ police ਡਿਪਾਰਟਮੈਂਟ ਹੈ। ਅਦਾਰਾ HoshiarPur news ਚੱਬੇਵਾਲ ਦੇ ਸੈਂਕੜੇ ਪਿੰਡਾਂ ਦੇ ਵਿੱਚ ਪਹੁੰਚ ਚੁੱਕਿਆ ਨਜਾਇਜ਼ ਮਾਈਨਿੰਗ ਤੇ, ਪਰ ਅੱਜ ਤੱਕ police ਨਹੀਂ ਪਹੁੰਚੀ, ਅੱਜ ਤੱਕ mining department ਨਹੀਂ ਪਹੁੰਚੀ, ਅੱਜ ਤੱਕ ਕੋਈ ਲੀਡਰ ਨਹੀਂ ਪਹੁੰਚਿਆ।
ਜੀ।
ਇਹ ਨਿਕੰਮੇ ਨੇ ਜਾਂ ਫਿਰ ਇਹ ਕਹਿ ਲਓ ਕਿ ਲੋਕ ਇਹ ਸਾਨੂੰ ਆ ਜਿਹੜੀ ਉਹ ਆਪਾਂ ਕਹਿ ਕਿ ਇੱਕ ਜਿਹੜੀ ਮਾਨਤਾ ਕਹਿ ਲਓ ਜਾਂ ਪ੍ਰਸਿੱਧੀ ਸਾਨੂੰ ਉਹ ਜ਼ਿਆਦਾ ਦਿੰਦੇ ਨੇ ਇਹਨਾਂ ਨਾਲੋਂ ਜੀ ਫਿਰ,
police ਦੂਜੀ ਜੇ ਤੁਸੀਂ ਜਿਹੜਾ ਪ੍ਰਸ਼ਨ ਪੁੱਛਿਆ ਵੀ ਅਸਰ ਕੋਈ ਨਹੀਂ ਹੋ ਰਿਹਾ, ਅਸਰ ਇਹ ਆ ਵੀ ਸਾਡੀ ਖਬਰ ਤੋਂ ਬਾਅਦ ਮੁੱਲ ਵਾਧਾ ਹੋਣਾ ਆ, ਜਾਂ police ਦਾ ਵਾਧਾ ਹੈ ਜਾਂ ਮਾਈਨਿੰਗ ਦਾ ਵਾਧਾ ਜਾਂ ਸੰਬੰਧਿਤ ਲੀਡਰ ਵਾਧਾ।
ਜਾਂ ਸੰਬੰਧਿਤ ਅਫਸਰਾਂ ਦਾ ਜਾਂ ਲੀਡਰਾਂ ਦਾ, ਕਿਸੇ ਦਾ ਕਿਸੇ ਦਾ ਮੁੱਲ ਵੱਧਦਾ ਹੈ ਜੀ। ਸਵਾਗਤ ਹੈ ਜੀ HoshiarPur news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡਾ ਦੋਸਤ chetan kashyap. ਤਾਂ ਤਸਵੀਰਾਂ ਦੇ ਵਿੱਚ ਜਿਸ ਸ਼ਖਸ ਨੂੰ ਤੁਸੀਂ ਮੇਰੇ ਨਾਲ ਵੇਖ ਰਹੇ ਹੋ, ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ। ਤਾਂ ਜਦੋਂ ਕੋਈ ਖੁਲਾਸਾ ਕਰਨਾ ਹੁੰਦਾ ਤਾਂ ਹਰ ਵਾਰ ਤੁਸੀਂ ਇਹਨਾਂ ਨੂੰ ਮੇਰੇ ਨਾਲ ਚਾਹੇ ਸਟੂਡੀਓ ਰੂਮ ਦੀ ਗੱਲ ਕਰ ਲਈਏ, ਚਾਹੇ ਆਪਾਂ ਫੀਲਡ ਦੀ ਗੱਲ ਕਰ ਲਈਏ, ਤਾਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮੇਰੇ ਨਾਲ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਤਾਂ ਦੀਪਕ ਜੀ, ਮੈਂ ਚਾਹਾਂਗਾ ਕਿ ਅੱਜ ਦੀ ਸ਼ੁਰੂਆਤ ਹੈ ਜਿਹੜੀ ਹੈ ਤੁਸੀਂ ਥੋੜੀ ਦਿਲਚਸਪੀ ਦੇ ਨਾਲ ਕਰਦੇ ਹੋ ਜੀ।
ਦੇਖੋ ਚੇਤਨ ਜੀ, ਅਸੀਂ ਪਿਛਲੇ ਲੰਬੇ ਸਮੇਂ ਤੋਂ, ਈਵਨ ਬਰਸਾਤੀ ਸੀਜ਼ਨ ਤੋਂ ਪਹਿਲਾਂ ਤੋਂ ਅਸੀਂ ਲੱਗੇ ਹੋਏ ਆ ਮਾਈਨਿੰਗ ਦੀ ਖਬਰ ਕਰਨ ਦੀ। ਜਦੋਂ ਇਸੇ ਹੀ ਚੋਅ ਦੇ ਵਿੱਚ ਅਸੀਂ ਪਰਸੋਵਾਲ ਦੇ ਕੋਲ, ਇਹ ਤੇ ਕੁੱਕਰੋਵਾਲ ਪਿੰਡ ਹੈ ਨਾ, ਇਹੀ ਚੋਅ ਜਿਹੜਾ ਪਰਸੋਵਾਲ ਜਾਂਦਾ ਸੀ, ਟਰੈਕਟਰ ਤੇ ਮਾਈਨਿੰਗ ਦੀ ਇਹ ਜਿਹੜੀ ਕਵਰੇਜ ਕੀਤੀ ਸੀ।
ਜੀ ਜੀ।
ਔਰ ਉਹ ਚੋ ਸਿੱਧਾ ਹੀ ਸੀਗਾ, ਉਸ ਚੋ ਦੇ ਵਿੱਚ ਹੋ ਰਹੀ ਸੀ। ਇਸ ਚੀਜ਼ ਨੂੰ ਦੇਖੋ, mining mafia ਨੇ ਕਿੱਦਾਂ ਹੱਬ ਬਣਾਇਆ ਹੈਗਾ ਆ।
ਸਵਰਗ ਸਵਰਗ ਹੈ mining mafia ਦਾ ਇਹ।
ਸਵਰਗ ਕਹਿ ਲਓ ਇਹਨੂੰ, ਹੱਬ ਕਹਿ ਲਓ ਇਹਨੂੰ। ਹੱਬ ਦਾ ਮਤਲਬ ਬੰਦਰਗਾਹ ਪੇ ਇੱਥੇ ਨਾ ਅਵੇਲੇਬਲ ਹੈ। ਤੁਸੀਂ ਕੈਮਰਾਮੈਨ ਨੂੰ ਕਹੋ ਵੀ ਮਾਰੋ ਸਾਰੇ ਆਲੇ ਦੁਆਲੇ, ਤੁਸੀਂ ਦੇਖੋ ਕਿੰਨੇ ਐਗਜ਼ਿਟ ਪੁਆਇੰਟ ਆ, ਘੱਟੋ ਘੱਟ ਚਾਰ ਐਗਜ਼ਿਟ ਪੁਆਇੰਟ ਆ।
ਬਿਲਕੁਲ, ਇੱਕ ਇੱਧਰਲੇ ਚੜ੍ਹਦੇ ਪਾਸੇ ਆ, ਇੱਕ ਇੱਧਰਲੇ ਪਾਸੇ ਆ, ਦੋ ਲਹਿੰਦੇ ਪਾਸੇ ਨੂੰ ਆ ਜੀ।
ਇੱਕ ਇੱਕ ਜਿਹੜੇ ਰਸਤੇ ਤੋਂ ਅਸੀਂ ਆਏ ਆ, ਦੋ ਲਹਿੰਦੇ ਪਾਸੇ ਆ।
ਇਹ ਜੀ ਬਿਲਕੁਲ।
ਤੁਸੀਂ ਇੱਕ ਹੋਰ ਦੇਖੋ ਤੇ ਆਹ ਜਿਹੜੀ ਮਾਈਨਿੰਗ ਹੈ, ਇਹ ਹੱਬ ਮੈਂ ਇਸ ਕਰਕੇ ਕਿਹਾ ਕਿ ਕਿੰਨੇ ਪੁਆਇੰਟ ਆ। ਆਮ ਅਸੀਂ ਚੋਆਂ ਦੇ ਵਿੱਚ ਜਿਹੜੀ ਅੱਜ ਤੱਕ ਮਾਈਨਿੰਗ ਕੀਤੀ ਆ, ਇੱਕ ਪੁਆਇੰਟ, ਦੋ ਪੁਆਇੰਟ ਏਦਾਂ ਅੱਗੇ ਅੱਗੇ ਜਾਂਦੇ ਆ। ਔਰ ਐਸੇ ਹੀ ਜਗ੍ਹਾ ਦੇ ਉੱਤੇ ਤੁਸੀਂ ਰੇਤਾ ਜਿਹੜੀ ਚੁੱਕਣ ਵਾਲੇ ਤੁਸੀਂ ਕਿੰਨੇ ਪੁਆਇੰਟ ਆ, ਮੇਰਾ ਖਿਆਲ ਹੈ ਬਾਰਾਂ ਤੇਰਾਂ ਪੁਆਇੰਟ ਆ। ਇਹਦਾ ਮਤਲਬ ਕਿੰਨੇ ਵੱਡੇ ਪੱਧਰ ਤੇ ਮਾਈਨਿੰਗ ਹੁੰਦੀ ਹੋਣੀ ਆ।
ਅੱਛਾ, ਸਵਰਗ ਅਸੀਂ ਤਾਂ ਕਹਿ ਰਹੇ ਹਾਂ ਕਿਉਂਕਿ ਇਸ ਚੋਅ ਦੇ ਵਿੱਚ ਰੇਤਾ ਦੇ ਨਾਲ ਨਾਲ ਮਿੱਟੀ ਵੀ ਜਿਹੜੀ ਅਵੇਲੇਬਲ ਹੈ ਜੀ, ਮਿਲਦੀ ਹੈ।
ਮਿੱਟੀ ਵੀ ਤੁਸੀਂ ਅਸੀਂ ਪਿੱਛੇ ਦੇਖ ਕੇ ਆਏ ਆ, ਜਾਂਦੇ ਹੋਏ ਦਿਖਾ ਵੀ ਦਿੰਨੇ ਆ।
ਬਿਲਕੁਲ।
ਦੇਖੋ, ਜੇ ਕਿਸੇ ਨੂੰ ਮਿੱਟੀ ਚਾਹੀਦੀ ਆ ਤਾਂ ਉਹ ਨਾਲ ਮਿੱਟੀ ਵੀ ਮਿਲ ਰਹੀ ਆ।
ਤਾਂ ਤਕਰੀਬਨ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅਸੀਂ ਇਸ ਵਕਤ ਹੁਸ਼ਿਆਰਪੁਰ ਦੇ halka chabbewal ਅਧੀਨ ਆਉਂਦੇ ਪਿੰਡ ਕੁੱਕਰੋਵਾਲ ਵਿਖੇ ਮੌਜੂਦ ਹਾਂ ਤੇ ਤਕਰੀਬਨ ਤਕਰੀਬਨ ਆਪਾਂ ਕਹਿ ਸਕਦੇ ਹਾਂ ਕਿ ਲਮਸਮ ਅੱਧਾ ਕੁ ਕਿਲੋਮੀਟਰ ਜਿਹੜਾ ਅਸੀਂ ਚੋਅ ਦੇ ਵਿੱਚ ਅਸੀਂ ਦਾਖਲ ਹੋ ਚੁੱਕੇ ਹਾਂ HoshiarPur news ਦੀ ਟੀਮ।
ਔਰ
ਹਾਲਾਤ ਹਰ ਵਾਰ ਦੀ ਤਰ੍ਹਾਂ ਜਿਹੜੇ ਅਸੀਂ ਸ਼ਬਦਾਂ ਦੇ ਵਿੱਚ ਬਿਆਨ ਕਰਦੇ ਹਾਂ, ਉਹੀ ਹਾਲਾਤ ਹੁੰਦੇ ਨੇ, ਉਹੀ ਸ਼ਬਦ ਹੁੰਦੇ ਨੇ, ਤਾਂ ਉਹੀ police ਹੈ ਤੇ ਉਹੀ ਰਾਜਨੀਤਿਕ ਆਗੂ ਹੈ ਤੇ ਪਰਨਾਲਾ ਵੀ ਉਸੇ ਤਰ੍ਹਾਂ ਦਾ ਹੀ ਹੈ ਜੀ।
ਉੱਥੇ ਦਾ ਉੱਥੇ ਉੱਥੇ ਤੁਸੀਂ, ਮੈਂ ਪ੍ਰੀਤ ਜੀ ਨੂੰ ਕਹੂੰਗਾ ਵੀ ਉਹ ਦੇਖੋ ਵੀ ਸਰਕਾਰੀ ਤੌਰ ਤੇ ਬੰਨ ਬਣਾਇਆ ਜਾ ਰਿਹਾ।
ਬਿਲਕੁਲ
ਹੁਣ ਦੋ ਤਿੰਨ ਦਿਨ ਪਹਿਲਾਂ ਮੀਂਹ ਪਿਆ, ਇਹਦੇ ਨਾਲ ਜਿਹੜੇ ਮੀਂਹ ਦੇ ਨਾਲ ਮਾਈਨਿੰਗ ਜਿਹੜੇ ਇਹਨਾਂ ਦੇ ਪੁਆਇੰਟ ਸੀਗੇ ਉਹ ਫਿੱਕੇ ਪਏ, ਉਹ ਬੰਦ ਹੋ ਗਏ। ਤੁਸੀਂ ਮੈਨੂੰ ਹੁਣ ਦੱਸੋ ਵੀ ਉਹ ਟੋਏ ਡੂੰਘੇ ਡੂੰਘੇ ਪਏ ਆ ਤੇ ਉਹ ਬੰਨ ਜਿਹੜਾ ਸਰਕਾਰ ਦਾ ਖਰਚਿਆ ਪੈਸਾ ਕਿੰਨਾ ਚਿਰ ਚੱਲੂਗਾ? ਨਾ ਤਾਂ police ਪ੍ਰਸ਼ਾਸਨ ਤੇ ਨਾ ਹੀ ਜ਼ਿਲ੍ਹਾ ਹੁਸ਼ਿਆਰਪੁਰ ਦਾ mining mafia ਔਰ ਨਾ ਹੀ ਕੋਈ ਪੋਲੀਟੀਕਲ ਲੀਡਰ ਇਸ ਵੱਲ ਧਿਆਨ ਹੀ ਨਹੀਂ ਦੇ ਰਿਹਾ ਵੀ ਇਹ ਬਹੁਤ ਜਲਦ ਅਗਰ ਫੇਰ ਇਦਾਂ ਦੇ ਮੀਂਹ ਪਏ ਤਾਂ ਇਹ ਤੋਂ ਵੀ ਵੱਡੀ ਤਬਾਹੀ ਹੋਣ ਜਾ ਰਹੀ ਆ।
ਬਿਲਕੁਲ। ਆ ਦੀਪਕ ਜੀ, ਤਾਜ਼ੇ ਨਿਸ਼ਾਨ ਨੇ ਜਿਹੜੇ ਅਸੀਂ ਕੈਮਰਾ ਪਰਸਨ ਨੂੰ ਕਹਾਂਗੇ ਤਸਵੀਰਾਂ ਦਿਖਾ ਦੇਣ, ਬਿਲਕੁਲ ਜ਼ੂਮ ਕਰਕੇ ਤਸਵੀਰਾਂ ਦਿਖਾ ਦੇਣ। ਇਹ ਤਾਜ਼ੇ ਨਿਸ਼ਾਨ ਨੇ ਕਿਉਂਕਿ ਜਿਹੜੇ ਆ ਜਿਹੜੇ ਪੁਰਾਣੇ ਨਿਸ਼ਾਨ ਹੋ ਚੁੱਕੇ ਨੇ ਉਹ ਵੀ ਅਸੀਂ ਤਸਵੀਰਾਂ ਅਸੀਂ ਆਲਰੇਡੀ ਦਿਖਾ ਚੁੱਕੇ ਹਾਂ, ਤਾਂ ਚਾਹੇ ਇੱਕ ਵਾਰ ਮੁੜ ਤੋਂ ਦਿਖਾ ਦਿਓ, ਇਹ ਪੁਰਾਣੇ ਨਿਸ਼ਾਨ ਆ ਜਿਹੜੇ ਬਿਲਕੁਲ ਜਿਹੜੇ ਮੀਤ ਬਿਲਕੁਲ
ਚੇਤਨ ਜੀ, ਆ ਪੁਰਾਣੇ ਨਿਸ਼ਾਨ ਐਗਜ਼ਿਟ ਪੁਆਇੰਟ, ਹੁਣ ਉਹਦੇ ਉੱਪਰ ਦੀ ਆਇਆ ਇੱਕ, ਉਹ ਉਹਦੇ ਸਿੱਧਾ ਗਿਆ, ਇਧਰੋਂ ਆ ਕੇ ਦੋ ਪੁਆਇੰਟ ਹੋ ਗਏ। ਜਿਨ੍ਹਾਂ ਨੇ ਇੱਧਰਲੇ ਉੱਪਰਲੇ ਪਿੰਡਾਂ ਨੂੰ ਜਾਣਾ, ਪਹਾੜੀ ਇਲਾਕੇ ਦੇ ਨੂੰ ਰੇਤਾ ਲੈ ਕੇ, ਉਹਨਾਂ ਲਈ ਪੁਆਇੰਟ ਉਹ ਹੈਗਾ ਆ। ਜਿਨ੍ਹਾਂ ਨੇ ਮੈਦਾਨੀ ਇਲਾਕੇ ਨੂੰ ਜਾਣਾ, ਉਹਨਾਂ ਲਈ ਪੁਆਇੰਟ ਉਹ ਹੈਗਾ ਆ।
ਖੋਰਾ ਬਹੁਤ ਵੱਡੇ ਪੱਧਰ ਤੇ ਲੱਗ ਰਿਹਾ। ਕੁਝ ਜਦੋਂ ਆਪਾਂ ਚੋਅ ਦੇ ਵਿੱਚ ਐਂਟਰ ਕੀਤੇ ਆ, ਕੁਝ ਪਿੰਡ ਵਾਸੀ ਵੀ ਮਿਲੇ ਆ। ਚਲੋ ਲੋਕ ਬਹੁਤ ਪਿਆਰ ਕਰਦੇ ਨੇ, ਪਹਿਚਾਣ ਲੈਂਦੇ ਨੇ ਕਿ chetan kashyap ਆਇਆ ਸਾਡੇ ਪਿੰਡ, ਦੀਪਕ ਜੀ ਤੁਸੀਂ ਵੀ ਨਾਲ ਆਏ ਆ। ਲੋਕ ਕਹਿ ਦਿੰਦੇ ਆ ਕਿ ਯਾਰ ਭਾਜੀ ਇੱਥੇ ਫਲਾਨਾ ਲੀਡਰ ਇੱਥੇ ਕਰਾ ਰਿਹਾ, ਫਲਾਨੇ police ਅਫਸਰ ਦੀ ਮਿਲੀ ਭੁਗਤ ਦੇ ਨਾਲ ਹੋ ਰਿਹਾ ਜੀ। ਪਰ ਮੋਹਰੇ ਆਉਣ ਤੋਂ ਲੋਕ ਕੰਨੀ ਕਤਰਾਉਂਦੇ ਨੇ। ਪਰ ਚਲੋ ਸੇਫਟੀ ਪਰਪਸ ਵੱਲੋਂ ਆਪਾਂ ਆਮ ਲੋਕਾਂ ਦੀ ਦੇਖੀਏ ਤਾਂ ਇੱਕ ਉਹਨਾਂ ਦਾ ਬਣਦਾ ਵੀ ਹੈ। ਲੋਕ ਕਹਿੰਦੇ ਆ ਕਿ ਭਾਈ ਤੁਸੀਂ ਕਵਰੇਜ ਕਰ ਦੇਣੀ, ਅਸੀਂ ਮੋਹਰੇ ਆ ਕੇ ਸੱਚਾਈ ਬੋਲ ਦੇਣੀ ਹੈ। ਪਰ ਜਿਹੜੀ ਉਹ ਢਿੱਡ ਪੀੜ ਹੁੰਦੀ ਆ ਰਾਜਨੀਤਿਕ ਲੀਡਰ ਦੇ, ਜਿਹੜੇ ਇੱਥੋਂ ਦੇ ਮੌਜੂਦਾ ਐਮਐਲਏ ਕਹਿ ਲਓ, ਐਮਪੀ ਕਹਿ ਲਓ, ਜਾਂ ਜਿਹੜੇ ਹੋਰ ਜਿਹੜੇ ਇੱਥੋਂ mining department ਆ ਜਾਂ ਇੱਥੋਂ ਦਾ ਜਿਹੜਾ police ਡਿਪਾਰਟਮੈਂਟ ਹੈ ਜੀ।
ਚੇਤਨ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਤੁਹਾਨੂੰ ਪਤਾ ਹੀ ਹੈ, ਅਸੀਂ ਦਰਸ਼ਕਾਂ ਨੂੰ ਵੀ ਦੱਸ ਦਈਏ, ਅਸੀਂ ਪਹਿਲਾਂ ਨਾ ਪੁਆਇੰਟ ਜਿਹੜਾ ਹੈ ਜਿੱਥੇ ਵੀ ਮਾਈਨਿੰਗ ਕਰਨੀ ਆ ਉਹਦੀ ਅਸੀਂ ਰੇਕੀ ਕਰਦੇ ਆ, ਆਪਣੇ ਬੰਦੇ ਭੇਜਦੇ ਆ ਵੀ ਕਿੰਨੇ ਕੁ ਪੱਧਰ ਤੇ ਆ ਜਾਂ ਛੋਟੇ ਪੱਧਰ ਤੇ ਆ। ਜਦੋਂ ਅਸੀਂ ਪਿਛਲੀ ਵਾਰ ਮਾਈਨਿੰਗ ਕਰਵਾਈ ਸੀ, ਤੁਹਾਨੂੰ ਯਾਦ ਹੋਵੇਗਾ, ਅਸੀਂ ਆਪਣਾ ਬੰਦਾ ਭੇਜਿਆ ਤੇ ਉਹਨੇ ਚੱਬੇਵਾਲ ਹਲਕੇ ਦੇ ਵਿੱਚ ਜਿਸ ਵੇਲੇ ਆ ਲਹਿੰਦੇ ਪਿੰਡਾਂ ਦੇ ਵਿੱਚ ਅਸੀਂ ਉਹਨੂੰ ਭੇਜਿਆ ਸੀਗਾ ਦੇਖਣ ਲਈ, ਬਣਾਇਆ ਭੇਜਿਆ ਸੀਗਾ।
ਬਿਲਕੁਲ ਬਕਾਇਦਾ ਵੀਡੀਓ ਪ੍ਰੂਫ ਉਸ ਵੱਲੋਂ ਬਣਾ ਕੇ ਭੇਜਿਆ ਗਿਆ ਸਾਨੂੰ ਜੀ।
ਉਸਨੇ ਉੱਥੇ ਖੜੇ ਹੋਏ ਐਸਐਚਓ ਨੂੰ ਫੋਨ ਕੀਤਾ ਸੀ ਤਾਂ ਉਸ ਐਸਐਚਓ ਨੇ, ਉਸ ਵੇਲੇ ਦੇ ਐਸਐਚਓ ਨੇ ਥਾਣਾ ਚੱਬੇਵਾਲ ਦੇ ਨੇ ਸਾਡੇ ਹੀ ਜਿਹੜੇ ਵਿਅਕਤੀ ਨੂੰ, ਜਿਹੜਾ ਖੁਦ ਜਰਨਲਿਸਟ ਵੀ ਹੈਗਾ, ਉਹਨੂੰ ਇਹ ਕਿਹਾ ਸੀ ਕਿ ਅਗਰ ਇਸ ਤਰ੍ਹਾਂ ਦੀਆਂ ਜਗ੍ਹਾ ਤੇ ਜਾਂਦੇ ਹੋ ਤਾਂ ਹਥਿਆਰ ਨਾਲ ਲੈ ਕੇ ਜਾਇਆ ਕਰੋ। ਮੈਨੂੰ ਅੱਜ ਤੱਕ ਉਹਦਾ ਮਤਲਬ ਨਹੀਂ ਸਮਝ ਆਇਆ, ਬਾਕੀ ਦਰਸ਼ਕ ਜਿਹੜੇ ਆ ਉਹ ਕਮੈਂਟਾਂ 'ਚ ਦੱਸ ਦਊਗੇ ਵੀ ਇੱਕ ਥਾਣਾ ਮੁਖੀ ਨੂੰ ਕੀ ਲੋੜ ਪਈ ਸੀ,
ਨਹੀਂ ਮਤਲਬ ਉਹ ਫੇ ਉਹ ਫੇ ਉਹ ਆਫ the record ਕਹਿ ਦਿੰਦੇ ਨਾ ਕਿ ਆਪਾਂ ਇੱਕ ਡਾਇਰੈਕਟਰੀ ਨਹੀਂ ਇਨਡਾਇਰੈਕਟਰੀ, ਉਹ ਬੰਦੇ ਨੂੰ ਧਮਕਾ ਰਹੇ ਸੀਗੇ ਜਾਂ ਕਹਿ ਲਓ ਕਿ ਉਹਨੂੰ ਉਹ ਚੁਕੰਨਾ ਕਰ ਰਹੇ ਸੀਗੇ ਜੀ ਕਿ ਭਾ ਨਾ ਆਇਆ ਕਰ, ਜੋ ਚੱਲਦਾ ਚੱਲਣ ਦੇ ਇਹ।
ਉਹਨੂੰ ਚੁਕੰਨਾ ਕਰ ਰਹੇ ਸੀਗੇ, ਚੱਲਣ ਦੇ, ਮਤਲਬ ਤਾਂ ਇਹੀ ਸੀਗਾ।
ਦੇਖੋ ਹੁਣ ਇਹ ਕਿਹੜਾ ਬੰਦਾ ਇੱਧਰ ਕਹੂਗਾ ਜੀ ਇਹ ਕਿ ਇਹ ਪੁਰਾਣੇ ਨਿਸ਼ਾਨ ਆ।
ਤੁਸੀਂ
ਇੱਥੇ ਤਾਂ ਜਿਹੜਾ ਮਰਜ਼ੀ ਬੰਦਾ ਦੇਖ ਸਕਦਾ, ਜਿਹੜੇ ਐਗਜ਼ਿਟ ਪੁਆਇੰਟ ਆ ਜਾਂ ਐਂਟਰੀ ਪੁਆਇੰਟ ਵੀ ਇਹੀ, ਐਗਜ਼ਿਟ ਵੀ ਇਹੀ ਹੈ। ਇਹ ਸਾਰੇ ਦੀਪਕ ਜੀ ਤਾਜ਼ੇ ਨਿਸ਼ਾਨ ਆ। ਤੇ ਸਭ ਤੋਂ ਅਹਿਮ ਗੱਲ ਹੈ, ਇਹ ਕੋਈ ਕਹੀਆਂ ਦੇ ਨਾਲ ਨਹੀਂ ਹੋਈ ਉਹ ਜੀ, ਇਹ ਵੱਡੀ ਜੇਸੀਬੀ ਮਸ਼ੀਨਾਂ ਦੇ ਨਾਲ, ਬਕਟਾਂ ਦੇ ਨਾਲ ਜਿਹੜੀ ਉਹ ਮਾਈਨਿੰਗ ਹੈ, ਸਿੱਧੀਆਂ ਇਹ ਤਸਵੀਰਾਂ ਦੇ ਵਿੱਚ ਇਹ ਜਾਪਦੀ ਹੈ ਜੀ।
ਚੇਤਨ ਜੀ, ਮਾਈਨਿੰਗ ਤਾਂ ਹੋ ਹੀ ਰਹੀ ਹੈ, ਦੇਖੋ ਸਾਈਡਾਂ ਤੋਂ ਲੋਕਾਂ ਦੇ ਭੌਂਖੋਰ ਲੱਗਦਾ, ਪਰ ਅਸੀਂ ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਜ਼ੂਮ ਕਰਕੇ, ਉਹ ਕਿਸੇ ਦਾ ਟਿਊਬਵੈਲ ਹੈ, ਆ ਕਿਸੇ ਦਾ ਖੇਤਾਂ ਦੇ ਵਿੱਚ ਮਕਾਨ ਹੈ ਜਾਂ ਬਾੜਾ ਕਹਿ ਲਓ, ਉਹਦੇ ਨਾਲ ਦੇਖੋ ਖੇਤਾਂ ਦੇ ਵਿੱਚ ਕਿਸ ਤਰ੍ਹਾਂ ਪਾਣੀ ਨੇ ਮਾਰ ਕੀਤੀ ਆ, ਕਿਸ ਤਰ੍ਹਾਂ ਪਾਣੀ ਨੇ ਮਾਰ ਕੀਤੀ ਆ ਔਰ ਕਿੱਦਾਂ ਖੇਤ ਜਿਹੜੇ ਆ ਚੋਅ ਦੇ ਵਿੱਚ ਰਲੇ ਆ, ਜਦ ਕਿ ਰਸਤਾ ਹੈਗਾ ਪਾਣੀ ਦਾ ਆ ਸਿੱਧਾ।
ਬਿਲਕੁਲ ਮਕਾਨ ਹੈ ਜੀ।
ਔਰ ਪਿਛਲੀਆਂ ਬਰਸਾਤਾਂ ਦੇ ਵਿੱਚ ਪਾਣੀ ਨੇ ਕਿਸ ਤਰ੍ਹਾਂ ਮਾਰ ਕੀਤੀ ਆ, ਇਹ ਸਿਰਫ mining mafia ਦੀ ਔਰ ਮਾਈਨਿੰਗ ਕਰਨ ਵਾਲੇ ਲੋਕਾਂ ਦੀ ਦੇਣ ਹੈ ਔਰ ਇਹਦੇ ਲਈ ਪੋਲੀਟੀਕਲ ਬੰਦੇ ਵੀ ਜ਼ਿੰਮੇਵਾਰ ਹੈ।
ਦੀਪਕ ਜੀ ਮੈਂ ਬਿਲਕੁਲ ਇਹ ਚੋ ਅੱਗੇ ਪਰਸੋਵਾਲ ਨੂੰ ਜਾਂਦਾ, ਅਸੀਂ ਜਿਹੜੀ ਟਰੈਕਟਰ ਤੇ ਕਵਰੇਜ ਕੀਤੀ ਸੀ ਤੇ ਅਸੀਂ ਇਸ ਵਾਰ ਹੜ੍ਹਾਂ ਦੇ ਵਿੱਚ ਜਦੋਂ ਚੋਆਂ ਦੇ ਵਿੱਚ ਹੜ੍ਹਾਂ ਵਰਗੇ ਹਾਲਾਤ ਪੈਦਾ ਹੁੰਦੇ ਸੀ ਤਾਂ ਅਸੀਂ ਪਰਸੋਵਾਲ ਚੋਂ ਦੀ ਵੀ ਮੈਨੂੰ ਲੱਗਦਾ ਆਪਾਂ ਵੀਡੀਓ ਇੱਕ ਦੋ ਵਾਰ ਟਾਈਮ ਹੈ ਜਿਹੜੀ ਉਹ ਅਸੀਂ ਪਬਲਿਸ਼ ਕੀਤੀ ਸੀ।
ਪਾਈ ਸੀ, ਪਾਈ ਸੀ।
ਪਾਣੀ ਬਹੁਤ ਤੇਜ਼ ਗਤੀ ਦੇ ਵਿੱਚ ਸੀ। ਹਰ ਵਾਰ ਆਪਾਂ ਕਹਿੰਦੇ ਆ ਕਿ ਜਿੰਨੀ ਤੇਜ਼ ਗਤੀ ਦੇ ਵਿੱਚ ਪਾਣੀ ਹੁੰਦਾ ਉਨੀ ਰੇਤਾ ਹੁੰਦੀ ਹੈ, ਤਾਂ ਫਿਰ mining mafia ਜਿਹੜਾ ਉਹਨਾਂ ਹੀ ਉਹ ਉਹ ਖਿੜੂ ਖਿੜੂ ਕਰ ਉੱਠਦਾ ਜੀ, ਕਿਉਂਕਿ ਲਾਹਾ ਉਹੀ ਲੈਂਦੇ ਆ, ਸਿੱਧੇ ਨਹੀਂ ਅਸਿੱਧੇ ਤੌਰ ਤੇ ਲੈਂਦੇ ਆ ਜੀ।
ਲਾਹੋ ਚੇਤਨ ਜੀ, ਤੁਹਾਨੂੰ ਯਾਦ ਹੋਵੇਗਾ ਜਦੋਂ ਅਸੀਂ ਬਾੜੀਆਂ ਗਏ ਆ ਤਾਂ ਸੋਨੇ ਰੰਗੀ ਰੇਤਾ ਸੀਗੀ, ਉੱਥੇ ਵੀ ਕਿੱਦਾਂ ਟੱਕ ਲੱਗਾ ਸੀ ਔਰ ਪਿੱਛੋਂ ਮਿੱਟੀ ਜਿਹੜੀ ਪਾ ਚੱਕ ਦਿੱਤੀ ਉਹ ਸੀਗੀ।
ਬਿਲਕੁਲ
ਹੁਣ ਤੁਸੀਂ ਦੇਖ ਲਓ ਵੀ ਟੋਟਲੀ ਜਿਹੜਾ ਪੇਅਰਲੀ ਪਹਾ ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਵਸਿਆ ਮੈਦਾਨੀ ਇਲਾਕਾ ਆ ਔਰ ਕਿਸਾਨੀ ਦੀ ਗੱਲ ਕਰਨ ਵਾਲੀ ਇਸ ਸਰਕਾਰ ਜਾਂ ਇਸ ਪ੍ਰਸ਼ਾਸਨ ਦੇ ਵਿੱਚ ਜਿਹੜੇ ਕਿਸਾਨਾਂ ਨੂੰ ਬਹੁਤ ਕਹਿੰਦੇ ਵੀ ਅਸੀਂ ਚੁੱਕਦੇ ਆ ਜਾਂ ਉਹਨਾਂ ਦਾ ਖਿਆਲ ਰੱਖਦੇ ਆ, ਉਹਨਾਂ ਦੀ ਜਿਹੜੀ ਜ਼ਮੀਨਾਂ ਆ ਦੇਖ ਲਓ ਕਿਸ ਤਰ੍ਹਾਂ ਹੋ ਰਹੀ ਆ।
ਬਿਲਕੁਲ
ਉਹ ਸਾਹਮਣੇ ਜਿਹੜੀ ਆ ਕਣਕ ਲੱਗੀ ਆ ਤਾਂ ਇੱਕ ਖੇਤ ਉਹਨੇ ਛੱਡ ਦਿੱਤਾ, ਅਗਰ ਪਾਣੀ ਦੀ ਢਾਲ ਦੇ ਨਾਲ ਉਹਨਾਂ ਦੀ ਕਣਕ ਜਿਹੜੀ ਅੱਗੇ ਨੂੰ ਖੋਰਾ ਨਾ ਲੱਗੇ
ਬਿਲਕੁਲ। ਦੇਖੋ, ਇਹ ਦੇਖੋ, ਇਹ ਜਿਹੜੀ ਇਹ ਬਨਸਪਤੀ ਹੈ, ਜਿਹੜੀ ਇਹ ਕੁਦਰਤੀ ਜਿਹੜੇ ਸੋਮੇ ਨੇ, ਜਦੋਂ ਇਹਨਾਂ ਨੇ ਇਹ ਪੁੱਟ ਦੇਣ ਇੱਥੋਂ ਇਹਨਾਂ ਨੇ ਇੰਨਾ ਕਿ ਟੱਕ ਮਾਰ ਕੇ ਛੱਡ ਦਿੰਦੇ ਆ, ਜਿੱਦਾਂ ਬਾਕੀ ਦੀਦੇ ਨੇ ਕਿ ਲੰਬੇ ਲੰਬੇ। ਇਹ ਮੈਨੂੰ ਲੱਗਦਾ ਜਦੋਂ ਉੱਥੇ ਜੇਸੀਬੀ ਮਸ਼ੀਨਾਂ ਲੱਗਣੀਆਂ, ਹੁਣ ਤਾਂ ਫੁੱਟ ਫੁੱਟ ਡੇਢ ਡੇਢ ਫੁੱਟ ਦੇ ਆ, ਜਦੋਂ ਚੱਕੋਗੇ ਇਹ ਆਪ ਹੀ ਇਹ ਖੁਦ ਨਹੀਂ ਛੇ ਫੁੱਟ ਦੇ ਹੁੰਦੇ, ਇਹਨਾਂ ਨੂੰ ਬਣਾਇਆ ਜਾਂਦਾ ਜੀ ਫਿਰ
ਬਣਾਇਆ ਜਾਂਦਾ। ਦੇਖੋ ਇਹ ਜਿਹੜੀ ਚੀਜ਼ ਹੈ ਨਾ, ਇਹ ਚੀਜ਼ ਭੋਂਖੋਰ ਨੂੰ ਰੋਕਦੀ ਆ।
ਜੀ।
ਭੋਂਖੋਰ ਰੋਕਣ ਦਾ ਮਤਲਬ ਸੀ ਜਿਹੜੀ ਪਲਾਂਟੇਸ਼ਨ, ਪਲਾਂਟੇਸ਼ਨ ਕੀ ਕਰੂਗੀ ਜਦ ਮਾਈਨਿੰਗ mining mafia ਨੇ ਹੂੰਝ ਕੇ ਹੀ ਲੈ ਜਾਣਾ ਇਹਨੂੰ, ਇਹ ਤੇ ਛੱਡਣਾ ਹੀ ਕੁਛ ਨਹੀਂ ਹੈਗਾ। ਪਾਣੀ ਦਾ ਜਿਹੜਾ ਬਹਾਵ ਹੈ ਉਹਨੂੰ ਰੋਕਦੇ ਆ, ਮਿੱਟੀ ਖੁਰਨ ਤੋਂ ਰੋਕਦੇ ਆ। ਇਹ ਇਹ ਬਨਸਪਤੀ ਜਿਹੜੀ ਆ ਇਹ ਪੂਰਕ ਹੈ ਇਸ ਚੋਆਂ ਦੀ। ਇਹ ਜੇ ਇਹ ਪੂਰਕ ਹੀ ਤੁਸੀਂ ਖਤਮ ਕਰ ਦਿੱਤਾ ਤਾਂ ਉਹ ਤਾਂ ਅਧੂਰੇ ਰਹਿ ਗਏ ਆ, ਤੇ ਫਿਰ ਤਬਾਹੀਆਂ ਤਾਂ ਜਿਹੜੀਆਂ ਹੈਗੀਆਂ ਚੇਤਨ ਜੀ ਉਹ ਉਹ ਨੈਚੁਰਲ ਆ, ਕੁਦਰਤੀ ਆ।
ਨੈਚੁਰਲ ਹੈ, ਉਹ ਤਾਂ ਹੋਣੀ ਹੈ ਜੀ। ਅੱਛਾ, ਇਸ ਇੱਕ ਇੱਕ ਪਾਸੇ ਸਰਕਾਰਾਂ ਹੀ ਲੀਡਰ ਮੰਨਦੇ ਵੀ ਹੈ ਕਿ ਨਜਾਇਜ਼ ਮਾਈਨਿੰਗ ਕਰਕੇ ਸਾਰਾ ਕੁਝ ਹੋਇਆ, ਦੂਜੇ ਪਾਸੇ ਆਪਾਂ ਆਮ ਲੋਕਾਂ ਦੀ ਆਪਾਂ ਜਦੋਂ ਐਂਟਰ ਕੀਤੇ, ਲੋਕ ਕਹਿੰਦੇ ਇਹਨਾਂ ਦੀ ਬਦੌਲਤ ਤਾਂ ਹੁੰਦੀ ਹੈ, ਕਹਿੰਦੇ ਲੋਕਾਂ ਮੂਹਰੇ ਸੱਚੇ ਬਣ ਜਾਂਦੇ ਨੇ ਬਿਆਨ ਦੇ ਕੇ।
ਬਿਲਕੁਲ।
ਅਸਲ ਦੇ ਵਿੱਚ ਦੀਪਕ ਜੀ ਗੱਲ ਕੀ ਹੈ, ਤੁਹਾਨੂੰ ਦੋ ਦਹਾਕਿਆਂ ਤੋਂ ਵਧੇਰੇ ਦਾ ਸਮਾਂ ਜਿਹੜਾ ਪੱਤਰਕਾਰਤਾ ਦੇ ਖੇਤਰ ਦੇ ਵਿੱਚ ਹੋ ਗਿਆ, ਚਲੋ ਮੈਨੂੰ ਤਾਂ ਹਾਲੇ ਹੌਲੀ ਸੋਲੀ ਪੰਜ ਕੁ ਸਾਲ ਹੀ ਹੋਏ ਆ ਜੀ। ਮੈਂ ਤਾਂ ਇੱਕ ਗੱਲ ਆਬਜ਼ਰਵ ਕੀਤੀ ਹੈ ਕਿ ਜਿਹੜੇ ਸਾਡੇ ਲੀਡਰ ਹੈ, ਇਹ ਸਾਡੇ ਲੋਕਾਂ ਨੂੰ ਮੂਰਖ ਬਣਾਉਣਾ ਇੱਕ ਮਤਲਬ ਕਿ ਇੱਕ ਚੁਟਕੀ ਵਜਾਉਣ ਵਾਲਾ ਕੰਮ ਇਹਨਾਂ ਨੇ ਸਮਝ ਲਿਆ ਜੀ। ਸਾਡੇ ਲੋਕ ਵਿਚਾਰੇ ਭੋਲੇ ਭਾਲੇ ਨੇ ਬਣ ਵੀ ਜਾਂਦੇ ਨੇ।
ਦੇਖੋ ਭੋਲੇ ਹੈਗੇ ਆ, ਉਹ ਬਣ ਇਸ ਕਰਕੇ ਜਾਂਦੇ ਆ। ਤੁਹਾਨੂੰ ਸ਼ਾਇਦ ਯਾਦ ਹੋਵੇਗਾ ਵੀ ਅੱਜ ਤੋਂ ਜਦੋਂ ਕੋਈ ਨਵਾਂ ਨਵਾਂ ਜਿਹੜਾ ਕੰਮ ਸ਼ੁਰੂ ਹੋਇਆ ਸੀਗਾ ਸਰਕਾਰ ਬਣਨ ਦਾ, ਉਹ ਸਰਕਾਰ ਬਣਨ ਤੋਂ ਬਾਅਦ ਇਹ ਹੋ ਗਿਆ ਸੀ ਥਾਣੇ ਦੇ ਵਿੱਚ ਵੀ ਦੋ ਧਿਰਾਂ ਹੈਗੀਆਂ ਆ, ਉਹ ਦੋਹਾਂ ਨੂੰ ਮੇਰੇ ਘਰ ਭੇਜ ਦਿਓ। ਜਿਹੜਾ ਵੀ ਲੀਡਰ ਸੀਗਾ ਉਹਨਾਂ ਵਿੱਚੋਂ ਦੋਹਾਂ ਨੂੰ ਹੀ ਉਹਨੇ ਸੱਦ ਕੇ ਆਪਣੇ ਘਰ ਰੌਣਕ ਮੇਲਾ ਲਾ ਕੇ ਕਰੀ। ਅੱਜ ਵੀ ਉਹ ਰੀਤ ਜਿਹੜੀ ਆ ਚੱਲੀ ਜਾ ਰਹੀ ਆ ਲੀਡਰਾਂ ਦੇ ਘਰ ਦੇ ਉੱਤੇ।
ਬਿਲਕੁਲ
ਉਹਨਾਂ ਨੇ ਤਾਂ ਉਹਨਾਂ ਨੂੰ ਪਤਿਆ ਕੇ ਰੱਖਣਾ, ਪਲੱਸ ਭੁੱਖਮਰੀ ਦੇ ਵਿੱਚ ਲਾ ਦੇਣਾ, ਹਜ਼ਾਰ ਰੁਪਈਆ ਦੇ ਦਿੱਤੇ, ਦਾਣੇ ਦੇ ਦਿੱਤੇ, ਬਿਜਲੀ ਦਾ ਬਿੱਲ ਮਾਫ ਕਰ ਦਿੱਤਾ। ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਆ, ਉਹ ਮੈਂ ਇੱਕ ਛੋਟੀ ਜਿਹੀ ਇਸ ਮਾਧਿਅਮ ਰਾਹੀਂ ਗੱਲ ਕਹਿਣੀ ਚਾਹੁੰਦਾ ਵੀ ਮੈਨੂੰ ਦੱਸੋ ਬੇਰੁਜ਼ਗਾਰੀ ਭੱਤਾ ਕਾਗਜ਼ਾਂ 'ਚ ਚੱਲਦਾ ਕਿਸੇ ਇੱਕ ਨੌਜਵਾਨ ਨੂੰ ਮਿਲਦਾ ਹੋਵੇ ਤਾਂ ਦੱਸੋ
ਬਿਲਕੁਲ ਬਿਲਕੁਲ ਬਿਲਕੁਲ। ਦੀਪਕ ਜੀ ਸਵਾਲ ਹੈ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਤੁਹਾਨੂੰ ਦੋ ਦਹਾਕਿਆਂ ਤੋਂ ਵਧੇਰੇ ਦਾ ਸਮਾਂ ਹੋ ਚੁੱਕਿਆ ਹੈ, ਅਦਾਰਾ HoshiarPur news ਚੱਬੇਵਾਲ ਦੇ ਸੈਂਕੜੇ ਪਿੰਡਾਂ ਦੇ ਵਿੱਚ ਪਹੁੰਚ ਚੁੱਕਿਆ ਨਜਾਇਜ਼ ਮਾਈਨਿੰਗ ਤੇ, ਪਰ ਅੱਜ ਤੱਕ police ਨਹੀਂ ਪਹੁੰਚੀ, ਅੱਜ ਤੱਕ mining department ਨਹੀਂ ਪਹੁੰਚੀ, ਅੱਜ ਤੱਕ ਕੋਈ ਲੀਡਰ ਨਹੀਂ ਪਹੁੰਚਿਆ।
ਜੀ। ਜੀ।
ਇਹ ਨਿਕੰਮੇ ਨੇ ਜਾਂ ਫਿਰ ਇਹ ਕਹਿ ਲਓ ਕਿ ਲੋਕ ਸਾਨੂੰ ਆ ਜਿਹੜੀ ਉਹ ਆਪਾਂ ਕਹਿ ਕਿ ਇੱਕ ਜਿਹੜੀ ਮਾਨਤਾ ਕਹਿ ਲਓ ਜਾਂ ਪ੍ਰਸਿੱਧੀ ਸਾਨੂੰ ਉਹ ਜ਼ਿਆਦਾ ਦਿੰਦੇ ਨੇ ਇਹਨਾਂ ਨਾਲੋਂ ਜੀ।
police ਦੂਜੇ
ਫਿਰ ਕਿ ਭਾਈ ਉਹ ਕਹਿੰਦੇ ਲੋਕ ਕਹਿ ਵੀ ਦਿੰਦੇ ਆ, ਆਪਾਂ ਜਦੋਂ ਪਿੰਡ ਦੇ ਵਿੱਚ ਐਂਟਰੀ ਕੀਤੀ ਉਹਨਾਂ ਦੀ ਇੱਕ ਬਜ਼ੁਰਗਾਂ ਦੀ ਐਂਟਰੀ ਕੀ ਸੀਗੀ, ਉਹ ਬਜ਼ੁਰਗ ਤਾਂ ਚਲੋ ਨਹੀਂ ਹੋਣਗੇ ਹੋਣਗੇ ਪੰਤਾਲੀ ਪੰਜਾਹ ਸਾਲ ਦੇ, ਉਹਨਾਂ ਦੀ ਸ਼ਬਦਾਵਲੀ ਕੀ ਸੀ, ਕਹਿੰਦੇ ਭਾਈ ਅਸੀਂ ਤਾਂ ਤੁਹਾਡਾ ਨੰਬਰ ਲੱਭਦੇ ਸੀਗੇ ਕਿ ਭਾਈ ਤੁਸੀਂ ਮਾਈਨਿੰਗ ਦੇ ਖਿਲਾਫ ਖਬਰਾਂ ਲਾਉਂਦੇ ਹੋ, ਸਾਡੇ ਪਿੰਡ ਦਾ ਕੀ ਪਤਾ ਤਾਂ ਹੀ ਬਚਾਅ ਹੋ ਜਾਊ।
ਚੇਤਨ ਜੀ, ਵਾਹ, ਉਹਨਾਂ ਨੇ ਕਿਹਾ ਹੈਗਾ। ਤੁਹਾਨੂੰ ਮੈਂ ਇੱਕ ਨੇੜੇ ਜੇ ਦੱਸਦਾ, ਇੱਕ ਨਾ ਅੱਜ ਤੋਂ ਪੰਦਰਾਂ ਕੁ ਸਾਲ ਪਹਿਲਾਂ ਨਗਰ ਪੰਚਾਇਤ ਦੀ ਫਾਈਲ ਇੱਕ ਲੱਭੀ, ਫਾਈਲ ਇੰਪੋਰਟੈਂਟ ਸੀ ਜਾਂ ਨਹੀਂ ਇੰਪੋਰਟੈਂਟ ਸੀਗੀ ਮਾਲਪੁਰ ਦੀ, ਤੇ ਉਹ ਕਿਤੇ ਚੁਰਸਤੇ ਦੇ ਵਿੱਚ ਪਈ ਲੱਭੀ, ਤੇ ਉਹ ਜਿਹੜੀ ਆ ਜਿਸ ਵੇਲੇ ਅਸੀਂ ਮੈਂ ਉਹਦੀ ਖਬਰ ਨਸ਼ਰ ਕਰ ਦਿੱਤੀ, ਉਸ ਤੋਂ ਬਾਅਦ ਨਾ ਚਲੋ ਐਕਸ਼ਨ ਹੋਇਆ ਜੋ ਵੀ ਆ ਡਿਪਾਰਟਮੈਂਟਲ ਹੋਇਆ। ਉਹ ਤੋਂ ਦਸਵੇਂ ਕੁ ਦਿਨ ਉਹ ਜਿਹੜਾ ਫਾਈਲ ਉਹਦਾ ਡੀਲਿੰਗ ਹੈਂਡ ਸੀਗਾ, ਉਹ ਮੇਰੇ ਕੋਲ ਮੇਰੇ ਦਫ਼ਤਰ ਮਾਲਪੁਰ ਆ ਕੇ ਕਹਿੰਦਾ, ਭਾਜੀ ਹੋਇਆ ਤਾਂ ਕੁਛ ਨਹੀਂ ਆ, ਪਰ ਤੁਹਾਡੀ ਖਬਰ ਮੈਨੂੰ ਸੱਠ ਹਜ਼ਾਰ ਚ ਪਈ ਆ। ਇਹ ਖਬਰ ਮਾਇਨੇ ਕਿੰਨੇ ਇਹਦੇ ਹੋਊਗੇ?
ਮਾਇਨੇ ਬਹੁਤ ਨੇ, ਵੱਡੇ ਨੇ ਬਿਲਕੁਲ,
ਇਹ ਮਾਈਨਿੰਗ ਅਸੀਂ ਵੀ ਕਰ ਰਹੇ ਹਾਂ। ਤੁਸੀਂ ਜਿਹੜਾ ਪ੍ਰਸ਼ਨ ਪੁੱਛਿਆ ਵੀ ਅਸਰ ਕੋਈ ਨਹੀਂ ਹੋ ਰਿਹਾ, ਅਸਰ ਇਹ ਆ ਵੀ ਸਾਡੀ ਖਬਰ ਤੋਂ ਬਾਅਦ ਮੁੱਲ ਵਾਧਾ ਹੋਣਾ ਆ, ਜਾਂ police ਦਾ ਵਾਧਾ ਹੈ ਜਾਂ ਮਾਈਨਿੰਗ ਦਾ ਵਾਧਾ, ਜਾਂ ਸੰਬੰਧਿਤ ਲੀਡਰ ਦਾ ਵਾਧਾ
ਜਾਂ ਸੰਬੰਧਿਤ ਅਫਸਰਾਂ ਦਾ ਜਾਂ ਲੀਡਰਾਂ ਦਾ, ਕਿਸੇ ਦਾ ਕਿਸੇ ਦਾ ਮੁੱਲ ਵੱਧਦਾ ਹੈ ਜੀ ਬਿਲਕੁਲ। ਪਰ ਕਾਰਵਾਈ ਕਿਉਂ ਨਹੀਂ ਜੀ? ਕਿਉਂਕਿ ਮੈਂ ਅੱਜ ਵੀ ਮੈਨੂੰ ਉਹ ਗੱਲ ਯਾਦ ਆ ਜਦੋਂ ਪਿੰਡ ਬਾੜੀਆਂ ਦੇ ਵਿੱਚ ਅਸੀਂ ਮਾਈਨਿੰਗ ਦੀ ਖਬਰ ਕੀਤੀ ਹੈ, ਉਹ ਕਹਿੰਦਾ ਪੰਚਾਇਤ ਦੇ ਵਿੱਚ ਮੰਨਿਆ ਯਾਰ ਇੱਕ ਲੱਖ ਅੱਠ ਹਜ਼ਾਰ ਰੁਪਇਆ ਥਾਣਾ ਚੱਬੇਵਾਲ ਵਾਲੇ ਤਤਕਾਲੀ ਐਸਐਚਓ ਨੂੰ ਦੇ ਰਹੇ ਆਪਾਂ, ਜਿਹੜਾ ਉਸ ਵਕਤ ਸੀਗਾ ਕੋਈ।
ਸੀਗਾ। ਬਿਲਕੁਲ, ਕਿ ਉਹਨੇ ਮੰਨਿਆ ਸੀ, ਉਹਨੇ ਰਿਕਾਰਡਿੰਗ ਸੁਣਾਈ ਸੀ ਸਾਨੂੰ।
ਤੇ ਸੀਆਈ ਸੀਆਈਡੀ ਰਿਪੋਰਟਾਂ ਵੀ ਜਾਂਦੀਆਂ ਹੋਣਗੀਆਂ, ਸਪੈਸ਼ਲ ਬ੍ਰਾਂਚ ਵੀ ਆ, ਲੋਕਲ ਲੀਡਰ ਵੀ ਸੁਣਦੇ ਹੋਣਗੇ ਜੀ।
ਕਿਹੜੇ ਸੀਆਈਡੀ ਦੀਆਂ ਗੱਲਾਂ ਕਰਦੇ ਚੇਤਨ ਜੀ? ਸੀਆਈਡੀ ਦਾ ਲਾ ਤੱਕ ਫਲਾਨੀ ਜਗ੍ਹਾ ਤੇ ਕੀ ਆ, ਦੂਜਾ ਕੀ ਆ। ਮੇਰੇ ਕੋਲ ਵੀ ਪਰਸੋਂ ਚੌਥੇ ਜੇ ਇੱਕ ਸੀਆਈਡੀ ਵਾਲਾ ਆਇਆ, ਕਹਿੰਦਾ ਕੋਈ ਦੱਸੋ ਸਾਨੂੰ ਕਿਹੜਾ ਵੇਚਦਾ। ਮੈਂ ਕਿਹਾ ਯਾਰ ਆਹ ਗਲੀ ਦੇ ਵਿੱਚ ਪੈ ਜਾ, ਤੈਨੂੰ ਹਰੇਕ ਬੰਦਾ ਤੈਨੂੰ ਤੇਰਾ ਵੀ ਆ, ਤੈਨੂੰ ਇੰਨਾ ਚਿਰ ਹੋ ਗਿਆ ਨੌਕਰੀ ਕਰਦੇ ਨਹੀਂ, ਤੈਨੂੰ ਵੀ ਪਤਾ ਹੀ ਆ, ਰਿਪੋਰਟਾਂ ਸਭ ਜਾਂਦੀਆਂ, ਪਰ ਘੇਸਲ ਮਾਰ ਕੇ ਰਜਾਈ ਲੈ ਕੇ ਸਾਰੇ ਸੁੱਤੇ ਪਏ ਆ। ਫਿਰ ਉੱਥੇ ਹੀ ਗੱਲ ਆਉਂਦੀ ਆ, ਰਿਪੋਰਟ ਸਾਡੇ ਛਪਣ ਤੋਂ ਬਾਅਦ ਮੁੱਲ ਵੱਧ ਰਿਹਾ, ਅੰਨੀ ਪੀ ਜਾਂਦੀ ਆ, ਕੁੱਤੇ ਚੱਟੀ ਜਾਂਦੇ ਆ। ਪਰ ਅਸੀਂ ਇਸ HoshiarpurNews ਦੇ ਰਾਹੀਂ ਅਸੀਂ ਇਹ ਚੀਜ਼ ਜਿਹੜੀ ਉਠਾਉਣ ਤੋਂ ਗੁਰੇਜ਼ ਨਹੀਂ ਕਰਾਂਗੇ ਔਰ ਇਹਨੂੰ ਲਗਾਤਾਰ ਉਠਾਉਂਦੇ ਰਵਾਂਗੇ।
ਸੋ ਹਿਸਾਬ ਆਖਰੀ ਸਵਾਲ ਹੈ ਜੀ, ਐਮਪੀ ਵੀ ਇਸ ਹਲਕੇ ਦਾ ਡਾਕਟਰ ਰਾਜਕੁਮਾਰ ਚੱਬੇਵਾਲ, ਐਮਐਲਏ ਉਹਨਾਂ ਦਾ ਪੋਤਾ ਡਾਕਟਰ ਅਸ਼ਾਂਕ ਕੁਮਾਰ, ਇੱਕ ਹਲਕੇ ਦੇ ਵਿੱਚ ਪਿਓ ਪੁੱਤ ਲੀਡਰ ਹੈ, ਸਰਕਾਰ ਚੱਲਦੀ ਹੈ, ਉਹਨਾਂ ਦੇ ਆਪਣੇ ਹਲਕੇ ਦੇ ਮਾੜੇ ਹਾਲਾਤ ਆ, ਤਾਂ ਅਸੀਂ ਡਾਕਟਰ ਰਾਜਕੁਮਾਰ ਤੋਂ ਪੂਰੇ ਜ਼ਿਲ੍ਹੇ ਦਾ ਸੁਧਾਰ ਕਿੱਥੋਂ ਉਮੀਦ ਕਰ ਲਈਏ? ਕਿ ਉਹ ਫੇਰ ਜਿਹੜੇ ਨਜਾਇਜ਼ ਕੰਮਾਂ ਨੂੰ ਰੋਕਣ ਦੇ ਵਿੱਚ ਉਹ ਸਹਾਈ ਹੋਣਗੇ, ਜਿਹੜਾ ਜਾਂ ਲੋਕਾਂ ਦੀ ਸੁਣਨਗੇ ਉਹ
ਹੋਣੇ ਆ, ਬਿਲਕੁਲ ਹੋਣੇ ਆ ਜੀ। ਮੈਂ ਚੇਤਨ ਜੀ ਤੁਹਾਨੂੰ ਅੱਜ ਕਹਿੰਦਾ ਸੀਗਾ ਵੀ ਅੱਜ ਮਾਈਨਿੰਗ ਛੱਡੀਏ ਤਾਂ ਸੜਕਾਂ ਕਰੀਏ।
ਜੀ?
ਮੈਂ ਇਹੀ ਕਹਿੰਦਾ ਸੀ, ਤੁਸੀਂ ਕਿਹਾ ਵੀ ਨਹੀਂ ਮੈਨੂੰ ਫੋਨ ਬਹੁਤ ਐਸ ਚੋ ਦੇ ਵਿੱਚੋਂ ਇਹਦੇ ਆਲੇ ਦੁਆਲੇ ਦੇ ਆਬਾਦੀ ਦੇ ਆ ਰਹੇ ਆ ਵੀ ਅਸੀਂ ਇਹੀ ਕਰਨੀ ਆ। ਦੇਖੋ ਬੜੀ ਪ੍ਰਸਿੱਧੀ ਆ, ਹਰ ਘਰ ਦੇ ਤੱਕ ਪਹੁੰਚ ਹੈ ਐਮਪੀ ਸਾਹਿਬ ਦੀ ਵੀ ਤੇ ਐਮਐਲਏ ਸਾਹਿਬ ਦੀ ਵੀ। ਫਿਰ ਕਿਆ ਉਹਨਾਂ ਨੂੰ ਇਨਫੋਰਮੇਸ਼ਨ ਨਹੀਂ ਮਿਲਦੀ ਹੋਊਗੀ ਮਾਈਨਿੰਗ ਦੀ? ਮਿਲਦੀ ਹੋਣੀ ਆ।
ਚਲੋ ਅਸੀਂ ਨਾਮ ਨਹੀਂ ਲੈਣਾ, ਇੱਕ ਅਸੀਂ ਖਬਰ ਕੀਤੀ ਸੀ ਕਾਫੀ ਸਮਾਂ ਪਹਿਲਾਂ halka chabbewal ਦੇ ਪਿੰਡ ਦੇ ਵਿੱਚ ਨਜਾਇਜ਼ ਮਾਈਨਿੰਗ ਦੀ, ਉਹ ਤੋਂ ਬਾਅਦ ਇੱਕ ਬੰਦੇ ਤੇ ਸ਼ੱਕ ਪਿਆ, ਇਹ ਸੂਚਨਾਵਾਂ ਦਿੰਦਾ, ਉਹ ਤੇ ਕਹਿੰਦੇ ਤਿੰਨ ਚਾਰ ਪਰਚੇ ਹੋ ਗਏ ਸੀਗੇ।
ਉਹ ਚਾਰ ਪਰਚੇ ਹੋ ਗਏ, ਚਾਰ ਪਰਚੇ ਹੋ ਗਏ ਉਹਦੇ ਤੇ। ਉਹ ਜਿਸ ਦਿਨ ਸਾਡੀ ਖਬਰ ਚੱਲੀ ਉਹਦੇ ਤੋਂ ਬਾਅਦ ਰਾਤ ਨੂੰ ਹੀ ਉਹਨਾਂ ਦੀ ਬਿਜਲੀ ਕੱਟੀ ਗਈ ਆ। ਉਸ ਤੋਂ ਬਾਅਦ ਉਹਨਾਂ ਨੂੰ ਥਾਣੇ ਬਣਾਇਆ, ਉਹ ਪਿੰਡ ਜਿਹੜਾ ਧਰਨਾ ਮਾਰਨ ਤੱਕ ਆਇਆ, ਫੇਰ ਦੂਸਰਾ ਹੋਇਆ। ਤੇ ਹੁਣ ਕੌਣ ਆਪਣਾ ਵਿਹਲਾ ਬੈਠਾ ਆਪਣਾ ਪੰਗੇ ਲਊਗਾ ਜੀ?
ਜਦ ਕਿ ਸਾਨੂੰ ਤਾਂ ਉਹਨੇ ਸੂਚਨਾ ਦਿੱਤੀ ਵੀ ਨਹੀਂ ਸੀ ਉਸ ਬੰਦੇ ਨੇ।
ਸਾਨੂੰ ਉਹਨੇ ਸੂਚਨਾ ਦਿੱਤੀ ਵੀ ਨਹੀਂ ਸੀ, ਅਸੀਂ ਤਾਂ ਆਪ ਹੀ ਆਏ ਸੀ। ਸਿਰਫ ਉਹ ਨਾ ਇੱਕ ਹੋਰ ਵੀ ਵਿਰੋਧੀ ਪਾਰਟੀ ਦੀ ਪੰਚਾਇਤ ਨਾਲ ਸੰਬੰਧਿਤ ਸੀਗਾ, ਉਹ ਅੱਜ ਵੀ ਐਸੇ।
ਪਰ ਇਹ ਸ਼ਰਮਨਾਕ ਵਰਤਾਂਤ ਹੈ, ਚਾਹੇ police ਦਾ ਕਹਿ ਲਓ, ਚਾਹੇ ਲੋਕਲ ਐਮਪੀ ਐਮਐਲਏ ਦਾ ਕਹਿ ਲਓ, ਕਿਸੇ ਵੀ ਲੀਡਰ ਦਾ ਕਹਿ ਲਓ।
ਬਿਲਕੁਲ।
ਅਸੀਂ ਟਾਰਗੇਟ ਨਹੀਂ ਕਰ ਰਹੇ ਕਿਸੇ ਨੂੰ, ਜੋ ਸੱਚਾਈ ਹੈ, ਜੋ ਦ- ਲੋਕ ਦਬੀ ਜ਼ੁਬਾਨ ਦੇ ਵਿੱਚ ਬੋਲਦੇ ਆ। ਮੈਨੂੰ ਤਾਂ ਲੱਗਦਾ ਹੈ ਕਿ ਅਸੈਪਟ ਇਹਨਾਂ ਨੂੰ ਅਸੈਪਟ ਕਰਨਾ ਚਾਹੀਦਾ ਮੀਡੀਆ ਦੇ ਜਿਹੜੀਆਂ ਗੱਲਾਂ ਹੁੰਦੀਆਂ। ਕਈ ਲੀਡਰ ਆ ਫਿਰ ਉਹ ਹਾਜ਼ਰ ਜਵਾਬ ਹੁੰਦੇ, ਮੋਹਰੇ ਰਿਪਲਾਈ ਕਰਨ ਲੱਗ ਜਾਂਦੇ ਹੁੰਦੇ ਨੇ ਜੇ ਸੱਚਾਈ ਨੂੰ ਅਸੈਪਟ ਕਰਨ ਦੀ ਬਜਾਏ।
ਦੇਖੋ ਚੇਤਨ ਜੀ, ਜਦੋਂ ਅਸੀਂ ਫਸਟ ਟਾਈਮ ਸ਼ੁਰੂ ਹੀ ਕੀਤਾ ਸੀ ਮਾਈਨਿੰਗ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਸੀ, ਤਾਂ ਇੱਕ ਲੀਡਰ ਨੇ ਕਿਸੇ ਹੋਰ ਚੈਨਲ ਦੇ ਮਾਧਿਅਮ ਰਾਹੀਂ ਕਿਹਾ ਸੀ ਸਾਨੂੰ ਨਹੀਂ, ਸਾਨੂੰ ਦੱਸਦੇ ਨਹੀਂ ਆ।
ਉਦੋਂ ਵੀ ਲੀਡਰ ਦਾ ਨਾਮ ਵੀ ਲਾ ਦਿੰਦੇ ਆ, ਡਾਕਟਰ ਰਾਜਕੁਮਾਰ ਚੱਬੇਵਾਲ।
ਉਹਨੇ ਕਿਹਾ ਸੀ ਵੀ ਸਾਨੂੰ ਸਾਨੂੰ ਦੱਸ ਕੇ ਜਾਇਆ ਕਰੋ ਇਹਨਾਂ ਨੂੰ ਵੀ ਹੁਣ ਤੁਸੀਂ, ਅਸੀਂ ਤਾਂ ਕਿਤੇ ਕਿਤੇ ਆਣਾ, ਦੋ ਚਾਰ ਮਹੀਨੇ ਬਾਅਦ ਜਾਂ ਮਹੀਨੇ ਬਾਅਦ ਆਣਾ, ਤੁਸੀਂ ਤਾਂ ਰੋਜ਼ ਇਹ ਸਰਕਲ ਹਲਕੇ ਦੇ ਵਿੱਚ ਕੋਈ ਦੁੱਖ, ਕੋਈ ਸੁੱਖ, ਕੋਈ ਮਰਨ, ਕੋਈ ਭੋਗ ਉਹਦੇ ਚ ਆਉਂਦੇ ਆ, ਤੁਹਾਨੂੰ ਤਾਂ ਪਤਾ ਲੱਗਦਾ ਹੈ ਰਸਤੇ 'ਚ ਹਜ਼ਾਰਾਂ ਟਰਾਲੀਆਂ ਮਿਲਦੀਆਂ ਹੋਣੀਆਂ।
ਸਾਨੂੰ ਸੀਆਈਡੀ 'ਚ ਭਰਤੀ ਕਰ ਲੈਣੀ, ਦੱਸ ਦਿਆ ਕਰਾਂਗੇ।
ਅਸੀਂ ਦੱਸ ਦਿਆ ਕਰਾਂਗੇ। ਫਿਰ ਫਿਰ ਅਸੀਂ ਵੀ ਕਹਿੰਦੇ ਆ ਵੀ ਸਾਨੂੰ ਨਾ ਵੀ ਭਰਤੀ ਕਰਨ, ਅਸੀਂ ਇਨਫੋਰਮੇਸ਼ਨ ਦੇ ਦਿੰਦੇ ਵੀ ਕਿਆ ਕਾਰਵਾਈ ਹੋ ਜਾਊਗੀ ਫਿਰ।
ਕਾਰਵਾਈ ਤਾਂ ਕਰਕੇ ਦਿਖਾਓ। ਮੈਂ ਆਖਰੀ ਸਵਾਲ ਖਤਮ ਕਰਤੀ ਅਸੀਂ। ਅਸੀਂ ਹਲਕਾ ਸ਼ਾਮ ਚੁਰਾਸੀ ਦੇ ਵਿੱਚ ਮਾਈਨਿੰਗ ਦੀਆਂ ਖਬਰਾਂ ਕੀਤੀਆਂ, ਹੁਸ਼ਿਆਰਪੁਰ ਦੇ ਵਿੱਚ ਕੀਤੀਆਂ, ਚੱਬੇਵਾਲ ਦੇ ਵਿੱਚ ਕੀਤੀਆਂ। ਪ੍ਰਸ਼ਾਸਨ ਇੰਨਾ ਕੁ ਇਮਾਨਦਾਰ ਆ, ਪਿਓ ਦੇ ਪੁੱਤਾਂ ਨੇ ਕਾਰਵਾਈ ਕਦੀ ਆ ਤੇ ਸਿੰਗਲ ਬੰਦੇ ਤੇ ਨਹੀਂ ਕੀਤੀ। ਇੱਕ ਐਸਡੀਓ ਨੂੰ ਮੈਂ ਤਾਂ ਨਾਮ ਤੱਕ ਦੱਸਤਾ ਸੀਗਾ ਕਿ ਭਾਈ ਹੁਣ ਮੈਨੂੰ ਨਾਮ ਵੀ ਭੁੱਲ ਗਿਆ ਬੰਦੇ ਦਾ ਕਿ ਉਹ ਬੰਦਾ ਕਰਦਾ ਵਾ। ਆਪਾਂ ਸ਼ਾਇਦ ਹਰਦੋ ਖਾਨਪੁਰ ਦੀ ਖਬਰ ਕੀਤੀ ਸੀਗੀ।
ਜੀ ਜੀ
ਕੋਈ ਨਹੀਂ ਜੀ, ਕਰਦੇ ਆ ਕਾਰਵਾਈ, ਕਰਦੇ ਆ ਕਾਰਵਾਈ, ਕਾਰਵਾਈ ਫਿਰ ਪਤਾ ਨਹੀਂ ਹੁਣ ਕਿਹੜੀ ਜੇਬ 'ਚ ਚੱਲ ਜਾਂਦੀ ਆ।
ਤੁਸੀਂ ਚੇਤਨ ਜੀ, ਜਦੋਂ ਹੁਣ ਅਸੀਂ ਹਫ਼ਤਾ ਕੁ ਪਹਿਲਾਂ ਬੱਡਲਾ ਪਿੰਡ ਦੇ ਵਿੱਚ ਕਰਕੇ ਆਏ ਆ ਮਾਈਨਿੰਗ ਦੀ ਆ, ਉਹ ਤੋਂ ਬਾਅਦ ਦੂਜੇ ਦਿਨ police ਗਈ ਆ, ਦੂਜੀ ਗਈ ਆ, ਠੀਕ ਹੈ ਜੀ, ਸਾਰੇ ਜਾ ਕੇ ਆਏ ਆ, ਮੌਕਾ ਦੇਖ ਆਏ ਆ,
ਕਾਰਵਾਈ ਜ਼ੀਰੋ,
ਕਾਰਵਾਈ ਜ਼ੀਰੋ, ਬਸ ਮਿਲੀ ਭੁਗਤ, ਮਿਲੀ ਭੁਗਤ।
ਫਿਰ ਮਿਲੀ ਭੁਗਤ। ਬਿਲਕੁਲ। ਸੋ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਤੇ ਅੱਜ ਤੁਹਾਨੂੰ ਇਹ ਦਿਖਾਇਆ ਮਾਈਨਿੰਗ ਮਾਫੀਏ ਦਾ ਉਹ ਏਰੀਆ ਜਿਸ ਨੂੰ ਅਸੀਂ ਸਵਰਗ ਕਹਿ ਸਕਦੇ ਹਾਂ, ਕਿਉਂਕਿ ਜਿੱਧਰੋਂ ਦਿਲ ਕਰਦਾ ਉੱਧਰੋਂ ਟਰਾਲੀ ਪਾ ਲੈਂਦੇ ਨੇ ਤਾਂ ਉੱਧਰੋਂ ਬਾਹਰ ਕੱਢ ਲੈਂਦੇ ਨੇ। ਤੇ ਅੱਜ ਵੀ halka chabbewal ਦੇ ਵਿੱਚ ਜਿਹੜੀ ਉਹ ਨਜਾਇਜ਼ ਮਾਈਨਿੰਗ ਦਾ ਗੋਰਖ ਧੰਦਾ ਲਗਾਤਾਰ ਨਿਰੰਤਰ ਜਾਰੀ ਹੈ, ਉਹ ਕਿਸ ਦੀ ਸ਼ਹਿ ਤੇ ਹੈ? ਨਜਾਇਜ਼ ਮਾਈਨਿੰਗ police ਦੇ ਆਸ਼ੀਰਵਾਦ ਨਾਲ ਹੋ ਰਹੀ ਹੈ, ਨਜਾਇਜ਼ ਮਾਈਨਿੰਗ mining department ਦੇ ਅਧਿਕਾਰੀਆਂ ਦੇ ਆਸ਼ੀਰਵਾਦ ਨਾਲ ਹੋ ਰਹੀ ਹੈ, ਜਾਂ ਫਿਰ ਸੱਤਾਧਾਰੀ ਲੀਡਰਾਂ ਦੇ ਆਸ਼ੀਰਵਾਦ ਦੇ ਨਾਲ ਹੋ ਰਹੀ ਹੈ? ਫਿਲਹਾਲ ਇਸ ਦਾ ਜਵਾਬ ਤੇ ਤਿੰਨੋਂ ਜਿਹੜੇ ਮਹਿਕਮੇ ਨੇ ਜਾਂ ਤਿੰਨੋਂ ਜਿਹੜੇ ਪਰਸਨ ਨੇ ਖੁਦ ਭਲੀ ਭਾਂਤ ਦੇ ਸਕਦੇ ਨੇ। ਬਹੁਤ ਬਹੁਤ ਧੰਨਵਾਦ ਜੀ।
We are a multicultural network community. We groom competent global citizens to affect positive change around them.